ਹੇ ਜੀ ਕੱਲ ਅਸੀਂ ਇੱਕ মিডিਆ ਦੇ ਸਾਥੀਆਂ ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਸੀ ਗਾਇਕਾ ਅਮਰ ਨੂਰੀ ਨੂੰ ਇੱਕ ਕਾਲ ਆਈ ਸੀ ਜੋ ਆਪਦੇ ਆਪ ਨੂੰ ਪੁਲਿਸ ਪਰਸਨ ਦੱਸ ਰਿਹਾ ਸੀ ਤੇ ਉਸਨੇ ਉਹਨਾਂ ਨੂੰ ਥ੍ਰੈਟਨ ਕੀਤਾ ਸੀ ਇਹਦੇ ਵਿੱਚ ਅਸੀਂ ਤਿੰਨ ਸਸਪੈਕਟ ਰਾਉਂਡ ਅਪ ਕੀਤੇ ਸੀ ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਸਾਈਬਰ ਫਰੋਡ ਦਾ ਅਟੈਂਪਟ ਸੀ ਲੇਡੀ ਇੱਕ ਹੈ ਸੰਦੀਪ ਕੌਰ ਜੋ ਕਪੂਰਥਲਾ ਦੀ ਰਹਿਣ ਵਾਲੀ ਹੈ ਇਸੇ ਇਹ ਆਪਣੇ ਇੰਸਟਾਗ੍ਰam ਨੂੰ ਚਲਾ ਰਹੀ ਸੀ ਉੱਥੇ ਇੱਕ ਇਹਨੂੰ ਪੇਜ ਕੋਈ ਦਿਖਿਆ ਉਹਦੇ ਤੇ ਜੋ ਉਹਦਾ ਵਟਸਐਪ ਤੇ ਨੰਬਰ ਦਿੱਤਾ ਹੋਇਆ ਸੀ ਉਹਦੇ ਤੇ ਇਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਪੈਸਿਆਂ ਦੇ ਲਾਲਚ ਦੇ ਵਿੱਚ ਕੋਈ ਜੋਬ ਦੀ ਜਾਂ ਹੈਲਪ ਮਦਦ ਫਾਈਨੈਂਸ਼ੀਅਲ ਹੈਲਪ ਕਰਨ ਵਾਸਤੇ ਕੋਈ ਪੇਜ ਬਣਾ ਹੋਇਆ ਸੀ ਉਹ ਹੇਜੇ ਪੇਜ ਤੇ ਉੱਤੇ ਵਟਸਐਪ ਦੇ ਉੱਤੇ ਉਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਉਹਨਾਂ ਨੇ ਸੰਦੀਪ ਕੌਰ ਨੂੰ ਗੱਲਾਂ 'ਚ ਲਗਾ ਕੇ ਉਸ ਤੋਂ OTP ਲੈ ਕੇ ਉਹਦੇ ਜਿਹੜਾ ਨੰਬਰ ਦੇ ਉੱਤੇ ਉਸਦਾ ਵਟਸਐਪ ਚੱਲ ਰਿਆ ਸੀ ਉਹ ਉਹ ਆਪਣੇ ਕੋਲ ਵਟਸਐਪ ਤੇ ਚਲਾਉਣਾ ਸ਼ੁਰੂ ਕਰ ਦਿੱਤਾ ਫਿਰ ਉਸੇ WhatsApp ਤੇ ਰਹੀ ਉਸਨੇ ਉਹ ਉਸ ਪਰਸਨ ਨੇ ਆਜ ਆਪਣੇ ਪੁਲਿਸ ਇੰਸਪੈਕਟਰ ਦੱਸਦੇ ਹੋਏ ਗਾਇਕਾ ਮਰਦੂਰੀ ਨੂੰ ਕਾਲ ਕੀਤੀ ਤੇ ਉਹਨਾਂ ਨੂੰ ਥ੍ਰੈਟਨ ਕੀਤਾ ਕਿ ਇਹਨਾਂ ਦਾ ਕੋਈ ਪੁਰਾਣਾ ਵੀ ਮਾਮਲਾ ਹੈ ਕਿੰਨਾ ਸੀ ਨਹੀਂ ਜੋ ਪਰਸਨ ਅਸੀਂ ਰਾਉਂਡ ਅਪ ਕੀਤੇ ਨੇ ਇਹਨਾਂ ਦੇ ਉੱਤੇ ਕੋਈ ਪੁਰਾਣਾ ਮਾਮਲਾ ਦਰਜ ਨਹੀਂ ਹੈਗਾ ਜੋ ਸਾਡੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆਇਆ ਹੋਵੇ ਇਸੇ ਦਰਾਂ ਹੀ ਮੈਂ ਇਹ ਵੀ ਲੋਕਾਂ ਨੂੰ ਕਹਿਣਾ ਚਾਹੁੰਦਾ ਇੱਕ ਸਾਈਬਰ ਫਰੋਡ ਦਾ ਤਰੀਕਾ ਹੈ ਜੇ ਤੁਹਾਨੂੰ ਵੀ ਕੋਈ ਕਾਲ ਆਉਂਦੀ ਹੈ ਜਿਹਦੇ ਵਿੱਚ ਕੋਈ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਇਹ ਗੱਲ ਕਹਿੰਦਾ ਹੈ ਕਿ ਅਸੀਂ ਤੁਹਾਡਾ ਬੇਟਾ ਜਾਂ ਬੇਟੀ ਫੜੇ ਨੇ ਇਹ ਗਰੁੱਪ ਦੇ ਵਿੱਚ ਫੜੇ ਸੀ ਬਾਕੀ ਬੱਚਿਆਂ ਦਾ ਕਸੂਰ ਹੈ ਪਰ ਤੁਹਾਡੇ ਬੇਟੇ ਦਾ ਜਾਂ ਬੇਟੀ ਦਾ ਕਸੂਰ ਨਹੀਂ ਹੈ ਤੇ ਉਹਨੂੰ ਛੱਡਣ ਵਾਸਤੇ ਅਸੀਂ ਸਾਨੂੰ ਪੈਸੇ ਪਾਓ ਤੁਹਾਨੂੰ ਕੋਈ QR ਕੋਡ ਜਾਂ ਬੈਂਕ ਅਕਾਊਂਟ ਨੰਬਰ ਦਿੰਦੇ ਨੇ ਤਾਂ ਇਹਦੀ ਕਾਲਸ ਤੋਂ ਸਾਵਧਾਨ ਰਹੋ ਘਬਰਾਓ ਨਹੀਂ ਕੋਈ ਵੀ ਪੈਸੇ ਇਹੋ ਜਿਹੇ ਲੋਕਾਂ ਨੂੰ ਟ੍ਰਾਂਸਫਰ ਨਾ ਕਰੋ ਅਤੇ ਆਪਣੇ ਨੇੜਲੇ ਸਾਈਬਰ ਪੁਲਿਸ ਸਟੇਸ਼ਨ ਜਾਂ 1930 ਪੋਰਟਲ ਦੇ ਉੱਤੇ ਤੁਰੰਤ ਕੰਪਲੇਂਟ ਕਰੋ। ਠੀਕ ਹੈ ਸਰ ਕੀ ਇਹਨੂੰ ਅਮਰ ਜੀ ਮੈਡਮ ਨੂੰ ਕੋਈ ਇਸ ਤਰ੍ਹਾਂ ਦੀ ਫੈਸਲਿਟੀ ਦੀ ਮੰਗ ਕੀਤੀ ਸੀ ਕੋਈ ਜੋ ਸਾਨੂੰ ਕੰਪਲੇਂਟ ਮਿਲੀ ਹੈ ਉਹਦੇ ਵਿੱਚ ਪੈਸਿਆਂ ਦੀ ਡਿਮਾਂਡ ਦੀ ਗੱਲ ਹਜੇ ਕਲੀਅਰ ਨਹੀਂ ਹੋਈ ਹੈ। ਪਰ ਜੋ ਸਾਡੀ ਤਫ਼ਤੀਸ਼ ਆਈ ਹੈ ਤਫ਼ਤੀਸ਼ ਅਸੀਂ ਕੀਤੀ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਇਹ ਮਾਡਲ ਸੋ ਪ੍ਰਿੰਟੀ ਹੈ ਜਾਂ ਜੋ ਇਹ ਪਰਸਨਸ ਕਰ ਰਹੇ ਨੇ ਇਹ ਸਾਈਬਰ ਫਰੋਡ ਦੇ ਅਟੈਂਪਟ ਵਾਲੇ ਕ੍ਰਿਮੀਨਲ ਸਾਈਬਰ ਫਰੋਡ ਵਾਲੇ ਕ੍ਰਿਮੀਨਲ ਜਨੇ ਤੇ ਇਹ ਵੀ ਇੱਕ ਸਾਈਬਰ ਫਰੋਡ ਦਾ ਹੀ ਅਟੈਂਪਟ ਸੀ